ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ, ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਹੀ ਖਾਹੇ। ਸਾਰਾ ਸੰਸਾਰ ਕਈ ਹਜ਼ਾਰਾਂ ਅਰਬਾਂ ਸਾਲਾਂ ਤੋਂ ਉਸ ਦਾਤੇ ਨਿਰੰਕਾਰ ਵਾਹਿਗੁਰੂ ਜੀ ਤੋਂ ਦਾਤਾਂ ਲੈ ਰਿਹਾ ਹੈ, ਪਰ ਦਾਤਾਂ ਦੇਣ ਵਾਲਾ ਦਾਤਾ ਕਦੇ ਵੀ ਦਾਤਾਂ ਦੇਣ ਤੋਂ ਨਾ ਘਬਰਾਉਂਦਾ ਹੈ, ਨਾ ਦਾਤਾਂ ਦੇ ਕੇ ਉਹ ਵਾਪਸ ਮੰਗਦਾ ਵੀ ਮੈਨੂੰ ਵਾਪਸ ਕਰ। ਦੁਨੀਆ ਦਾ ਸੁਭਾਅ ਹੈ ਜਾਂ ਦਸਤੂਰ ਹੈ, ਇਹ ਬਣ ਚੁੱਕਾ ਹੈ ਕਿ ਦਾਤਾਂ ਦੇਣ ਵਾਲਾ ਦਾਤਾ ਸਾਨੂੰ ਵਿਸਰ ਗਿਆ ਹੈ, ਦਾਤਾਂ ਪਿਆਰੀਆਂ ਹੋ ਗਈਆਂ। ਸਾਹਿਬ ਜੀ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤਾਂ ਪਿਆਰੀਆਂ ਹੋ ਗਈਆਂ ਤੇ ਦਾਤਾਂ ਦੇਣ ਵਾਲਾ ਦਾਤਾ ਵਿਸਰ ਗਿਆ ਹੈ। ਸੋ ਮਾਲਕ ਕਿਰਪਾ ਕਰਨ, ਇੱਦਾਂ ਦਾ ਮਾਹੌਲ ਨਾ ਬਣੇ। ਸਾਨੂੰ ਗੁਰਬਾਣੀ ਨਾਲ ਅਦਬ, ਪਿਆਰ, ਗੁਰੂ ਦਾ ਸਤਿਕਾਰ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਹਮੇਸ਼ਾ ਕਰਨਾ ਚਾਹੀਦਾ ਹੈ। ਗੁਰੂ ਕਿਰਪਾ ਕਰਨ ਜੀ। ਰਸਨਾ ਨੂੰ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।